ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਪਾ ਰਹੇ ਹਾਂ ਜੀ ਅਚਾਰ। ਸਾਨੂੰ ਹੁਣ ਟਾਈਮ ਲੱਗਿਆ ਵੀ ਹੁਣ ਦੇਖੋ ਦਿਨ ਛਿਪਿਆ ਪਿਆ, ਅੱਜ ਮੈਂ ਮੱਝਾਂ ਨੂੰ ਪਾਣੀ ਪਿਆਉਣਾ। ਅੱਜ ਸਰਦਾਰ ਜੀ ਵੀ ਨਹੀਂ ਆਏ, ਥੋੜ੍ਹਾ ਜਿਹਾ ਉਹ ਵੀ ਹੁਣ ਦੋ ਦਿਨ ਹੋ ਗਏ ਲੇਟ ਹੋਣ ਲੱਗ ਗਏ। ਦੁਕਾਨ ਤੇ ਕਿਤਾਬਾਂ ਕਤੂਬਾਂ ਦਾ ਕੰਮ ਹੋ ਜਾਂਦਾ। ਤੇ ਹਸਪੀਟਲ ਹਜੇ ਮੈਂ ਕੱਪੜੇ ਲਾਹ ਕੇ ਧਰਨੇ ਨੇ ਅੰਦਰ। ਅੱਜ ਥੋੜ੍ਹੀ ਜਿਹੀ ਧੁੱਪ ਜਿਹੀ ਨਿਕਲੀ ਤੀ। ਹਸਪ੍ਰੀਤ ਚਲੀ ਗਈ ਅੰਮ੍ਰਿਤਸਰ ਸਾਹਿਬ, ਉਹਦੀ ਮਾਸੀ ਤੇ ਨਾਨੀ ਗਈਆਂ ਤੇ ਉਹਨਾਂ ਨਾਲ ਵਾਗੀ। ਜਾਣਾ ਤਾਂ ਮੈਂ ਵੀ ਤੀ, ਪਰ ਮੈਂ ਹੁਣ ਠੰਡ ਕਰਕੇ ਇੱਕ ਮੇਰਾ ਕੰਮ ਬਾਹਲਾ ਤੀਗਾ, ਇੱਕ ਸਾਡੀ ਮੱਝ ਨਹੀਂ ਪਤਾ ਅੱਜ ਰਾਤ ਨੂੰ ਸੂਪੇ ਜਾਂ ਕੱਲ੍ਹ ਨੂੰ, ਇੱਕ ਦੋ ਦਿਨਾਂ 'ਚ। ਫਿਰ ਮੈਂ ਕਿਹਾ ਔਖਾ ਹੋ ਜਾਂਦਾ ਮਗਰੋਂ। ਇੱਕ ਠੰਡ ਜ਼ਿਆਦਾ ਹੈ ਜੀ, ਬਿਮਾਰ ਹੋ ਗਏ, ਕੰਮ ਪਹਿਲਾਂ ਹੀ ਬਹੁਤ ਹੋਇਆ ਪਿਆ। ਚਲੋ ਹੋ ਗਏ ਤਿੰਨ ਚਾਰ ਜਣੇ ਬਾਗੀ ਵਧੀਆ। ਮੈਂ ਤਾਂ ਰੋ- ਕਈ ਵਾਰ ਜਾਇਆ ਹੀ, ਸਾਡੀ ਮਾਤਾ ਨਹੀਂ ਗਈ ਸੀ, ਪਿੰਡ ਵਾਲੇ ਮੰਮੀ ਨਹੀਂ ਗਏ ਤੇ ਉਹ ਬਾਗੀ। ਚਲ ਪਤਾ ਹੁਣ ਉਹਦੇ ਗੋਡੇ ਗੁੱਡੇ ਦੁਖਦੇ ਨੇ, ਊਂ ਉਹ ਤੋਂ ਜਾਇਆ ਨਹੀਂ ਜਾਂਦਾ ਘਰੋਂ ਸਾਧਨ, ਚਲੋ ਗੱਡੀ ਲੈ ਕੇ ਗਏ ਤੇ ਬਾਗੇ। ਹਜੇ ਨਹੀਂ ਪਤਾ ਸੀ ਸਵੇਰੇ ਸ੍ਰੀ ਫਤਿਹਗੜ੍ਹ ਸਾਹਿਬ ਵਗ ਜਾਈਏ, ਉਰੇ ਵਾਲਾ ਲਾਣਾ ਜਵੰਦਿਆਂ ਦਾ ਲਾਣਾ ਰਹਿੰਦਾ ਸਾਡਾ ਜਾਣ ਵਾਲਾ। ਮੈਂ ਤਾਂ ਕੇਰਾਂ ਜਾਇਆ ਹੀ ਤੀ। ਪਿੰਦਰ ਦੋ ਤਿੰਨ ਦਿਨਾਂ ਦਾ ਬਿਮਾਰ ਤੀ, ਅੱਜ ਹੁਣ ਦਵਾਈ ਲੈ ਕੇ ਆਇਆ, ਹੁਣ ਠੀਕ ਹੈ। ਬਸ ਹੁਣ ਉਹ ਵੀ ਤਿਆਰੀਆਂ ਕਰ ਰਹੇ ਨੇ, ਟਰੈਕਟਰ ਤੇ ਵਿੱਢ ਵੁੱਡ ਕੱਸ ਰਹੇ ਨੇ, ਉਹ ਟਰਾਲੀ 'ਚ ਜਾਣਗੇ, ਉਹ ਸਾਡੇ ਨਾਲ ਜਾਂਦੇ ਨਹੀਂ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਆਦੇ ਦਾ ਅਚਾਰ। ਮੈਂ ਆਦੇ ਦਾ ਤਾਂ ਅਚਾਰ ਨਾ ਅੱਜ ਹੋਰ ਤਰੀਕੇ ਨਾਲ ਪਾਉਂਗੀ। ਮੈਂ ਔਲੇ ਵੀ ਪਾਉਣੇ ਨੇ, ਮਿਰਚਾਂ ਤਾਂ ਸਰਦਾਰ ਜੀ ਲਿਆਏ ਨਹੀਂ ਤੇ ਕਹਿੰਦੇ ਵਧੀਆ ਨਹੀਂ ਤੀ, ਪਰ ਸਰੋਂ ਦਾ ਤੇਲ ਤੇ ਅੱਧਾ ਕਿਲੋ ਆਦਾ ਇਹ ਮੈਂ ਚੀਰ ਲਿਆ ਤੀ ਪਹਿਲਾਂ ਧੋ ਕੇ, ਔਲੇ ਵੀ ਧੋ ਕੇ ਸੁਕਾ ਲਏ। ਉਦੋਂ ਮੇਰੇ ਕੋਲੇ ਬੈਠਾ ਸੀ ਕੋਈ, ਮੈਨੂੰ ਬਲੌਗ ਪਹਿਲਾਂ ਤਾਂ ਮੈਂ ਬਣਾਉਣਾ ਸੀ, ਮੇਰੇ ਯਾਦ ਹੀ ਨਹੀਂ ਰਿਹਾ। ਹੁਣ ਵੀ ਮੈਂ ਵਿੱਚ ਦੀ ਮੈਂ ਅਚਾਰ ਪਾਵਾਂ, ਤਿੰਨ ਦਿਨ ਹੋ ਗਏ ਸਮਾਨ ਲਿਆਂਦੇ ਨੂੰ, ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ। ਮੈਂ ਕਿਹਾ ਜੇ ਕੱਲ੍ਹ ਨੂੰ ਬਾਗੇ ਫੇਰ ਨਹੀਂ ਪਾਇਆ ਜਾਣਾ, ਫੇਰ ਲੇਟ ਹੋ ਜਾਂਗੇ। ਐਤਕੀ ਆਪਾਂ ਅਚਾਰ ਵੱਖਰੇ ਢੰਗ ਨਾਲ ਪਾਵਾਂਗੇ। ਪਹਿਲਾਂ ਇਹਨੂੰ ਆਪਾਂ ਥੋੜ੍ਹਾ ਜਿਹਾ ਪੰਜ ਦਸ ਮਿੰਟ ਤੇਲ ਦੇ ਵਿੱਚ ਤਲ ਲਾਂਗੇ, ਫਿਰ ਉਸੇ ਤੇਲ ਦੇ ਵਿੱਚ ਨਾ ਥੋੜ੍ਹਾ ਮੋਟਾ ਰਹੂਗਾ, ਉਹਦੇ ਵਿੱਚ ਹੀ ਆਪਾਂ ਔਲੇ ਤਲ ਦਾਂਗੇ। ਮੈਂ ਚਮਚੇ ਨਾਲ ਹੀ ਚਲਾਊਂ ਕੰਮ ਸਾਰਾ, ਮੇਰੇ ਹੱਥੋਂ ਤਾਂ ਖਰਾਬ ਹੋ ਜਾਂਦਾ, ਅਚਾਰ ਰਹਿੰਦਾ ਨਹੀਂ ਹੈਗਾ। ਮੈਂ ਸਾਨੂੰ ਪਾਣੀ ਦੀ ਅੱਚ ਵੀ ਲੱਗੀ ਪਈ ਆ, ਹੁਣ ਤੇਲ ਕੱਢ ਜਾਣ ਦੋ। ਤੇ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਕਲੌਂਜੀ ਇੱਕ ਚਮਚਾ, ਇੱਕ ਚਮਚਾ ਜਮੈਣ ਦਾ, ਇੱਕ ਚਮਚਾ ਮੇਥਿਆਂ ਦਾ ਤੇ ਇੱਕ ਚਮਚਾ ਪੀਲੀ ਸਰ੍ਹੋਂ। ਜੇ ਆਪਣੇ ਕੋਲੇ ਰਾਈ ਹੈਗੀ, ਸਾਡੇ 'ਚ ਰਾਈ ਹੈ ਨਹੀਂ ਗੀ, ਮੇਰੇ ਯਾਦ ਹੀ ਨਹੀਂ ਰਿਹਾ, ਤਾਂ ਆਪਾਂ ਪੀਲੀ ਸਰ੍ਹੋਂ ਨੂੰ ਸਕਿੱਪ ਕਰਕੇ ਰਾਈ ਵੀ ਪਾ ਸਕਦੇ ਹਾਂ। ਇੱਕ ਹਰੀ ਮਿਰਚ ਲਿਆਈ ਤੀ ਦਿਖਾ ਦਿਖਾਉਣ ਵਾਸਤੇ ਵੀ ਇਹੋ ਜਿਹੀਆਂ ਠੀਕ ਨੇ ਅਚਾਰ ਨੂੰ, ਪਰ ਪਤਾ ਨਹੀਂ ਫਿਰ ਕੱਲ੍ਹ ਲਿਆਏ ਨਹੀਂ ਹੈਗੇ। ਮੈਂ ਤਾਂ ਕਹਿੰਦੀ ਠੀਕ ਨੇ, ਤਲ ਕੇ ਪਾ ਲਾਂਗੇ ਥੋੜ੍ਹੀਆਂ ਜਿਹੀਆਂ। ਤਲੀਆਂ ਹੋਈਆਂ ਮਿਰਚਾਂ ਵੈਸੇ ਖਰਾਬ ਹੋ ਜਾਂਦੀਆਂ ਨੇ ਛੇਤੀ। ਤੇ ਆ ਔਲੇ ਨੇ, ਅੱਧਾ ਕਿਲੋ ਔਲੇ ਨੇ। ਔਲੇ ਤਾਂ ਇਹੀ ਖਾਣਗੇ ਸਰਦਾਰ ਜੀ, ਅਸੀਂ ਤਾਂ ਨਹੀਂ ਖਾਂਦੇ। ਹੁਣ ਤਾਂ ਮੈਂ ਤਾਂ ਕਦੇ ਕਦਾਈ ਜੇ ਇੱਕ ਅੱਧਾ ਭਾਵੇਂ ਖਾ ਲਾਂ। ਹੁਣ ਮੈਂ ਕਿਹਾ ਪਹਿਲਾਂ ਤਾਂ ਮੈਨੂੰ ਐਂ ਤੀ ਵੀ ਅੰਦਰ ਗੈਸ 'ਤੇ ਹੀ ਪਾ ਦਿੰਦੇ ਹਾਂ, ਤਲ ਦਿੰਦੇ ਹਾਂ, ਫਿਰ ਮੈਂ ਕਿਹਾ ਨਾਲੇ ਸੇਕ ਲਾਂਗੇ, ਉਹ ਵੀ ਠੰਡ 'ਚ ਠੋ ਠੋ। ਅੱਜ ਤਾਂ ਠੰਡ ਵੀ ਬਹੁਤ ਹੈ, ਬੁਰਾ ਹਾਲ ਹੋਇਆ ਪਿਆ। ਤੋਂ ਥੋੜ੍ਹੀ ਜਿਹੀ ਧੁੱਪ ਜਿਹੀ ਨਿਕਲੀ ਤੀ ਅੱਜ, ਊਂ ਹੱਥ ਪੈਰ ਠਰਦੇ ਨੇ, ਠੰਡ ਹੋ ਗਈ ਹੱਥ ਪੈਰ ਠਰਨ ਵਾਲੀ। ਲਓ ਜੀ, ਇਹਨੇ ਆਪਣਾ ਤੇਲ ਕੱਢਦਾ, ਫਿਰ ਵੀਡੀਓ ਲਾਵਾਂਗੇ।
ਲਓ ਜੀ, ਤੇਲ ਆਪਣਾ ਕੜ ਗਿਆ ਪੂਰਾ, ਚਿਰੜ ਚਿਰੜ ਲੱਗ ਗਿਆ ਕਰਨ। ਸਰੋਂ ਦਾ ਤੇਲ ਪਾਇਆ, ਅੱਧੀ ਕੁ ਕੜਛੀ ਪਾਈ ਆ ਬਸ ਮੈਂ। ਪੰਜ ਕੁ ਮਿੰਟ ਹੀ ਉਹ ਕਰਾਂਗੇ, ਬਾਹਲਾ ਨਹੀਂ, ਅੱਗ ਬਹੁਤ ਜ਼ਿਆਦਾ ਹੋ ਗਈ। ਮੇਰਾ ਹੱਥ ਵੀ ਬੈਠੀ ਵੀ ਉਲਟੇ ਪਾਸੇ ਆ, ਇੱਥੇ ਪੀੜੀ ਪਈ ਦੇਖੋ, ਅੱਧੀ ਕੜਛੀ ਤੇਲ ਦੀ ਵਿੱਚ ਹੀ ਖੱਪ ਗਈ। ਮੈਨੂੰ ਤਾਂ ਐਂ ਤੀ ਵੀ ਵੱਧ ਨਾ ਹੋਵੇ ਕਿਤੇ। ਲਓ, ਪਹਿਲਾਂ ਆਪਾਂ ਤੁਹਾਨੂੰ ਇਕੱਲੇ ਅਚਾਰ ਦੀ ਵੀਡੀਓ ਦਿਖਾ ਦਈਏ। ਹਾਏ ਹਾਏ, ਅੱਜ ਤਾਂ ਠੰਡ, ਹੱਥ ਪੈਰ ਠਰੀ ਜਾਂਦੇ ਨੇ, ਸੇਕ 'ਚ ਬਹਿ ਕੇ ਆਰਾਮਦਾਰੀ ਆਉਂਦੀ ਹੈ। ਨਾਲੇ ਤਾਂ ਜਿਹੜਾ ਇਹਦੇ ਵਿੱਚ ਵੈਸੇ ਤਾਂ ਪਾਣੀ ਹੈ ਨਹੀਂ, ਮੈਂ ਸਵੇਰ ਦਾ ਹੀ ਧੋ ਕੇ ਸੁਕਾਇਆ ਹੋਇਆ ਇਹ, ਤੇ ਮਾੜਾ ਮੋਟਾ ਹੋਊਗਾ ਜਿਹੜਾ ਉਹ ਮੱਚ ਜੂਗਾ। ਅਸੀਂ ਤਾਂ ਅੱਗੇ ਐਂ ਪਾ ਦਿੰਦੇ ਤੇ ਤਲਦੇ ਨਹੀਂ ਤੇ ਬਸ ਐਂ ਚੀਰ ਕੇ ਰਲਾ ਕੇ ਤੇ ਸੁੱਕਾ ਹੀ ਬਸ। ਥੋੜ੍ਹੀ ਜਿਹੀ ਕਲੌਂਜੀ ਪਾ ਦਾਂਗੇ ਆਪਾਂ, ਦੇਖਦੇ ਹਾਂ ਐਤਕੀ ਇਸ ਤਰ੍ਹਾਂ ਅਚਾਰ ਬਣਾ ਕੇ। ਸਾਡੇ ਦਾ ਅਚਾਰ ਥੋੜ੍ਹਾ, ਕਿੱਲੋ ਤਾਂ ਪੈ ਜਾਂਦਾ ਇੱਕ ਵੱਡਾ ਚਮਚਾ, ਨਾਲੇ ਛੇਤੀ ਬਣ ਜੂਗਾ ਤਲਿਆ ਹੋਇਆ। ਕਿੰਨਾ ਕੁ ਰਹਿ ਗਿਆ, ਕੌਲੀ ਕੀ ਰਹਿ ਗਿਆ ਤਾਂ ਜਮੀ। ਆਪਣੇ ਪਿੰਡਾਂ ਵਾਲਿਆਂ ਦੇ ਸਰਦੀ ਦੇ ਅਚਾਰ ਅਲੱਗ ਹੁੰਦੇ ਨੇ, ਗਰਮੀ ਵਾਲੇ ਅਲੱਗ ਹੁੰਦੇ ਨੇ। ਗਰਮੀ ਵਾਲੇ ਮਿੱਠਾ ਨਿੰਬੂ, ਅੰਬ ਦਾ ਅਚਾਰ, ਮਿਰਚ ਤਾਂ ਵੈਸੇ ਸਾਰੇ ਹਰ ਟਾਈਮ ਹੀ ਚੱਲਦੀ ਆ ਆਪਣੇ। ਸਰਦੀ ਵਾਲੇ ਆਦਾ, ਔਲੇ, ਗਾਜਰਾਂ, ਗੋਭੀ ਵਗੈਰਾ ਮਿਕਸ, ਉਹ ਤਾਂ ਵਾਧੂ ਚੱਲੀ ਜਾਂਦਾ ਸਾਰਾ ਹੈ ਨਾ। ਇੱਕ ਹਰੀਆਂ ਮਿਰਚਾਂ, ਤਿੰਨ ਚੀਜ਼ਾਂ ਤਾਂ ਆਪਣੇ ਮੇਨ ਨੇ ਜਮਾਂ। ਥੋੜ੍ਹਾ ਥੋੜ੍ਹਾ ਆਪਾਂ ਪਾਵਾਂਗੇ ਜੀ ਲੂਣ ਮਿਰਚ, ਇੱਕ ਚਮਚਾ, ਬਾਹਲਾ ਨਹੀਂ, ਥੋੜ੍ਹਾ ਜਿਹਾ ਗਰਮ ਮਸਾਲਾ। ਮਿਰਚਾਂ ਹੈ ਹੀ ਨਹੀਂ, ਮਿਰਚਾਂ ਲਿਆਉਣ ਵਾਲੀਆਂ ਰਹਿ ਗਈਆਂ। ਤੇ ਹੁਣ ਆਪਾਂ ਪਹਿਲਾਂ ਇਹ ਸਮਾਨ ਪਾ ਦਈਏ, ਫਿਰ ਮੈਂ ਮਿਰਚਾਂ ਪਾ ਦੂੰ। ਡੱਬੀ ਖਾਲੀ ਹੋ ਗਈ ਮਿਰਚਾਂ ਦੀ। ਦੇਖੋ ਜੀ, ਇਹ ਚਾਰੇ ਚੀਜ਼ਾਂ ਇਕੱਠੀਆਂ ਨੇ, ਅਜਮੈਣ, ਕਲੌਂਜੀ ਤੇ ਮੇਥੀ, ਪੀਲੀ ਸਰੋਂ। ਪੀਲੀ ਸਰੋਂ ਦੀ ਜਗ੍ਹਾ ਤੇ ਤੁਸੀਂ ਰਾਈ ਵੀ ਪਾ ਸਕਦੇ ਹੋ। ਲਓ, ਆਪਣਾ ਅਚਾਰ ਬਸ ਇਹਦੇ ਵਿੱਚ ਹਰੀ ਮਿਰਚ ਪਾ ਦਈਏ ਆਪਾਂ ਹੁਣ, ਸੌਰੀ ਲਾਲ ਮਿਰਚ ਪਾਊਡਰ।
ਲਓ ਜੀ, ਮਿਰਚ ਆਪਾਂ ਨੇ ਅੱਧਾ ਕੁ ਚਮਚਾ ਪਾਈ ਹੈ, ਘਰੇ ਪੀਸੀਆਂ ਮਿਰਚਾਂ ਨੇ। ਆ ਦੇਖੋ ਅਸੀਂ ਇਹਦਾ ਰੰਗ ਵੀ ਇਹੋ ਜਿਹਾ, ਘਰੇ ਪੀਸੀਆਂ ਜਿਹੜੀਆਂ ਸੁਕਾਉਂਦੇ ਹੁੰਦੇ ਸੀ ਉਹ ਮਿਰਚਾਂ ਪਿਹਾਈਆਂ ਨੇ। ਹਜੇ ਮੈਂ ਇਹ ਡੱਬੇ 'ਚ ਪਾਉਣੀਆਂ ਸੀ ਤੇ ਇਹ ਜ਼ਿਆਦਾ ਕੌੜੀਆਂ ਹੁੰਦੀਆਂ ਨੇ। ਅਚਾਰ ਆਪਣਾ ਤਿਆਰ ਹੈ, ਪੰਦਰਾਂ ਮਿੰਟਾਂ 'ਚ ਅਚਾਰ ਤਿਆਰ ਹੋ ਗਿਆ। ਇਹਨੂੰ ਮੈਂ ਹੁਣ ਪਲੇਟ 'ਚ ਕੱਢ ਦੂੰ। ਜਦੋਂ ਇਹ ਠੰਡਾ ਹੋ ਗਿਆ, ਇਹਨੂੰ ਆਪਾਂ ਪਲਾਸਟਿਕ ਦੇ ਡੱਬੇ 'ਚ ਪਾਵਾਂਗੇ। ਸਟੀਲ ਦੇ ਡੱਬੇ 'ਚ ਵੀ ਨਾ ਕੋਈ ਵੀ ਸਟੀਲ ਦੇ ਭਾਂਡੇ 'ਚ ਅਚਾਰ ਖਰਾਬ ਹੋ ਜਾਂਦਾ ਜੀ। ਲਓ ਜੀ, ਚਾਹੇ ਅਸੀਂ ਹੁਣੀ ਖਾ ਸਕਦੇ ਹਾਂ ਇਹਨੂੰ। ਹੁਣ ਇਸ ਤੋਂ ਬਾਅਦ ਬਣਾਉਣੇ ਨੇ ਆਪਾਂ ਔਲੇ। ਔਲੇ ਵੀ ਆਦਾ ਤੇ ਔਲੇ ਇਹ ਇਕੱਠੀ ਪਾ ਦਾਂਗੇ ਇੱਕ ਡੱਬੇ 'ਚ, ਥੋੜ੍ਹਾ ਹੀ ਹੈ ਅਚਾਰ। ਇਸੇ 'ਚ ਹੀ ਥੋੜ੍ਹਾ ਜਿਹਾ ਤੇਲ ਔਲਿਆਂ ਵਾਸਤੇ ਪਾ ਲਈ। ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਇਹ ਅਚਾਰ ਕਿੰਨਾ ਕੁ ਟੇਸਟੀ ਬਣਿਆ ਬਣਿਆ ਤੇ ਕਿੰਨਾ ਟਾਈਮ ਰਿਹਾ ਇਹ, ਕਿੰਨੇ ਦਿਨਾਂ ਬਾਅਦ ਖਰਾਬ ਹੋਇਆ, ਕਿੰਨੇ ਦਿਨਾਂ ਬਾਅਦ ਖਰਾਬ ਹੋਇਆ। ਸਾਡੇ ਨਾ ਅਚਾਰ ਖਰਾਬ ਛੇਤੀ ਹੋ ਜਾਂਦਾ। ਦੇਖੋ ਜੀ, ਘਰ ਦੀ ਰੀਜਨਲ ਚੀਜ਼ ਦਾ ਤੇ ਹਨਾ ਦੂਜੀ ਦਾ ਇੰਨਾ ਫਰਕ ਹੁੰਦਾ। ਇਹਦੇ ਵਿੱਚ ਆਪਣੇ ਦੂਸਰੀਆਂ ਮਿਰਚਾਂ ਸੀਗੀਆਂ ਜਿਹੜੀਆਂ ਪੀਸੀਆਂ ਪਸਾਈਆਂ ਲਿਆਂਦੀਆਂ ਤੀਆਂ, ਉਹ ਇੰਨੀਆਂ ਜ਼ਿਆਦਾ ਰੈੱਡ ਰੈੱਡ ਸੀ ਜੀ, ਵਿੱਚੋਂ ਕੌਲੀ ਵੀ ਰੈੱਡ ਰੈੱਡ ਪਈ ਹੈ। ਤੇ ਜਿਹੜੇ ਆਪਾਂ ਘਰੇ ਵਧੀਆ ਆਪਦੇ ਹੱਥ ਨਾਲ ਵਧੀਆ ਚੀਜ਼ ਬਣਾਉਂਦੇ ਹਾਂ, ਉਹ ਤਾਂ ਰੰਗ ਰੁੰਗ ਪਾ ਕੇ ਕੰਮ ਕਰ ਦਿੰਦੇ ਨੇ, ਕਿੰਨਾ ਫਰਕ ਹੁੰਦਾ ਹੈ ਨਾ। ਤੇ ਮਿਹਨਤ ਤਾਂ ਥੋੜ੍ਹੀ ਜਿਹੀ ਹੁੰਦੀ ਹੈ ਵੀ ਮਿਰਚਾਂ ਸੁਕਾਉਣ 'ਤੇ, ਪਰ ਹਲਦੀ ਮਿਰਚ ਸੁਕਾਉਣ 'ਤੇ, ਚੀਰਨ 'ਤੇ, ਪਰ ਚੀਜ਼ ਆਪਣੀ ਸ਼ੁੱਧ ਬਣ ਜਾਂਦੀ ਹੈ। ਹੁਣ ਆਹ ਇੱਕ ਹੀ ਕੌਲੀ ਸਾਨੂੰ ਦਸ ਦਿਨ ਨਹੀਂ ਮੁੱਕਦੀ। ਅੱਗੇ ਇੱਕ ਕੌਲੀ ਅਸੀਂ ਤਿੰਨ ਦਿਨਾਂ 'ਚ, ਚਾਰ ਦਿਨਾਂ 'ਚ ਖਾਲੀ ਕਰ ਦਿੰਦੇ ਸੀ। ਉਹਦਾ ਰੰਗ ਜਿਹਾ ਬਾਕੀ ਜ਼ਿਆਦਾ ਜ਼ਿਆਦਾ ਹੋਈਆਂ ਪਈਆਂ ਹੁੰਦੀਆਂ ਨੇ। ਜਿਹੜੀ ਆਪਾਂ ਪੰਜ ਛੇ ਕਿੱਲੋ ਗਰਮੀ ਦੇ ਵਿੱਚ ਮਿਰਚਾਂ ਸੁਕਾਉਂਦੇ ਹੁੰਦੇ ਸੀ, ਉਹਦੇ ਵਿੱਚੋਂ ਆਹੀ ਇੱਕ ਕਿੱਲੋ ਮਿਰਚਾਂ ਹੋਈਆਂ ਨੇ ਘਰ ਦੀਆਂ। ਲਓ ਜੀ, ਇੱਕ ਕੌਲੀ ਭਰ ਲਈ, ਦਸ ਦਿਨ ਆਰਾਮ ਕਰਾਂਗੇ। ਆਪਣਾ ਉਹਨੇ ਉੱਧਰੋਂ ਤੇਲ ਕੱਢ ਗਿਆ, ਹੁਣ ਆਪਾਂ ਔਲਿਆਂ ਦਾ ਵੀ ਕੰਮ ਨਿਬੇੜਦੇ। ਫਿਰ ਮੈਨੂੰ ਬਿੰਦੇ ਬਿੰਦੇ ਟਾਈਮ ਹੀ ਨਹੀਂ ਲੱਗਦਾ। ਵੱਡੇ ਵੱਡੇ ਔਲੇ ਨੇ। ਲਓ ਜੀ, ਪੰਦਰਾਂ ਤੋਂ ਵੀਹ ਮਿੰਟ ਹੋ ਗਏ ਔਲਿਆਂ ਨੂੰ। ਬਸ ਮੈਂ ਥੋੜ੍ਹੀ ਥੋੜ੍ਹੀ ਜਿਹੀ ਮੱਠੀ ਜਿਹੀ ਅੱਗ ਕਰਕੇ ਭੱਜ ਕੇ ਵਿੱਚ ਦੀ ਪਾਣੀ ਪਿਆਈ ਮੱਝਾਂ ਨੂੰ। ਕੀ ਕਰੀਏ ਜੀ, ਇਕੱਲੇ ਕਹਿ ਰਹੇ ਕੰਮ ਆਹੀ ਕੁਛ ਹੁੰਦੇ ਨੇ, ਭੱਜੇ ਭੱਜੇ ਸਾਹ ਨਹੀਂ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਅਜਵਾਇਣ, ਸੌਂਫ, ਆਹ ਅਜਵਾਇਣ ਤੇ ਮੇਥੀ ਹੈ ਜੀ, ਇਹ ਕਲੌਂਜੀ ਥੋੜ੍ਹੀ ਜਿਹੀ, ਇਹਦੇ ਵਿੱਚ ਵੀ ਆਪਾਂ ਉਹੀ ਸਮਾਨ ਪਾਵਾਂਗੇ। ਤੇ ਸੌਂਫ ਤੇ ਜਿਹੜਾ ਹੈਗਾ ਜੀ ਧਨੀਆ ਸਾਡੇ ਕੋਲ ਪੀਸਿਆ ਹੋਇਆ ਪਾਊਡਰ ਬਣਾਇਆ ਹੋਇਆ, ਉਹ ਪਾਉਂਗੀ ਮੈਂ ਇਹਦੇ ਵਿੱਚ। ਪਹਿਲਾਂ ਆਪਾਂ ਅੱਧੇ 'ਚ ਵੀ ਉਹੀ ਪਾਇਆ। ਇਹ ਦੇਖੋ, ਇਹਦੇ ਵਿੱਚ ਜੇ ਮੈਂ ਜੀਰਾ ਪਾਉਣਾ ਭੁੱਲ ਗਈ, ਉਹ ਮੈਂ ਤਵੇ 'ਤੇ ਅੱਡ ਪਾਉਂਗੀ, ਯਾਦ ਹੀ ਨਹੀਂ ਰਿਹਾ। ਕਾਹਲੀ ਕਾਹਲੀ 'ਚ ਇੱਕ ਤਾਂ ਸੁਰਤੀ ਤਾਂ ਕੰਮਾਂ 'ਚ ਪਈ ਹੈ। ਲਓ ਜੀ, ਸਾਰਾ ਆਪਾਂ ਇਹਦੇ ਵਿੱਚ ਹੁਣ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ, ਅੱਧਾ ਕੁ ਚਮਚਾ ਮਿਰਚਾਂ ਦਾ ਪਾਵਾਂਗੇ ਤੇ ਇਹ ਸੌਂਫ ਜੀਰਾ ਪਾਊਡਰ ਬਰੀਕ, ਹਲਦੀ ਤੇ ਨਮਕ। ਥੋੜ੍ਹੇ ਜਿਹੇ ਔਲੇ ਵੱਡੇ ਤੇ ਤਾਂ ਟਾਈਮ ਲੱਗ ਗਿਆ। ਮੈਂ ਪਹਿਲਾਂ ਇਹ ਨਹੀਂ ਧਿਆਨ ਦਿੱਤਾ ਵੀ ਮੈਂ ਬਾਲਦਾ ਇਹਨਾਂ ਨੂੰ, ਬਾਲ ਕੇ ਛੇਤੀ ਉਹ ਹੋ ਜਾਂਦੇ, ਟਾਈਮ ਬਾਹਲਾ ਲੱਗ ਗਿਆ ਹੁਣ। ਪਰ ਐਂ ਵੀ ਚੱਲ ਹੌਲੀ ਹੌਲੀ ਸਹਿੰਦੀ ਸਹਿੰਦੀ ਅੱਗ ਤੇ। ਲਓ ਜੀ, ਥੋੜ੍ਹੀ ਥੋੜ੍ਹੀ ਅੱਗ ਜੀ ਨਾਲ ਆਪਣੇ ਹਨੇਰਾ ਹੋਣ ਲੱਗ ਗਿਆ ਇੱਥੇ ਵੀ। ਹਜੇ ਪੰਜ ਕੁ ਮਿੰਟ ਇਹਨੂੰ ਹੋਰ ਰੱਖਾਂਗੇ ਆਪਾਂ। ਲਾਈਟ ਲਾ ਕੇ ਆਵਾਂ ਮੈਂ ਵੱਡੀ। ਲਓ ਜੀ, ਇੰਨੇ ਆਪਣੇ ਔਲਿਆਂ ਨੂੰ ਹੋਰ ਸੇਕ ਲੱਗ ਜਾਣਗੇ। ਆਪਾਂ ਅਦਰਕ ਪਾ ਦਈਏ ਡੱਬੇ 'ਚ, ਠੰਡਾ ਹੋ ਗਿਆ ਹੁਣ। ਦੇਖਦੇ ਹਾਂ, ਹੱਥ ਨਹੀਂ ਮੈਂ ਇਹਨੂੰ ਲਾਉਂਦੀ, ਬਸ ਐਂ ਚਮਚੇ ਚਮਚੇ ਨਾਲ ਹੀ ਐਂ ਇੱਦਾਂ ਹੀ ਖੁਰਚਣੇ ਨਾਲ ਪਾ ਦਿੰਦੇ ਹਾਂ, ਕੱਢ ਵੀ ਚਮਚੇ ਨਾਲ ਲਿਆ ਕਰਾਂਗੇ। ਮੇਰੇ ਹੱਥੋਂ ਅਚਾਰ ਖਰਾਬ ਬਹੁਤ ਹੁੰਦਾ। ਲਓ ਜੀ, ਔਲੇ ਜਦੋਂ ਆਪਣੇ ਠੰਡੇ ਹੋ ਗਏ ਆਪਾਂ ਫੇਰ ਪਾ, ਬਸ ਇਹਦੇ ਵਿੱਚ ਹੀ ਪੈ ਜਾਣਗੇ, ਥੋੜ੍ਹਾ ਜਿਹਾ ਤਾਂ ਸਮਾਨ ਹੈ। ਹੁਣ ਹਟ ਕੇ ਹਨੇਰਾ ਹੋ ਗਿਆ, ਸਾਰਾ ਸਮਾਨ ਪਾਤਾ, ਬਸ ਇਹਨੂੰ ਥੋੜ੍ਹਾ ਜਿਹਾ ਹੋਰ ਹੋ ਜਾਂਦੇ, ਫਿਰ ਲਾ ਕੇ ਆਪਾਂ ਡੱਬੇ 'ਚ ਪਾ ਦਾਂਗੇ, ਠੰਡੇ ਹੋ ਜਾਣਗੇ। ਉਧਰ ਤਾਂ ਲਾਈਟ ਦਾ ਚਾਨਣ ਬਥੇਰਾ, ਬੂ ਕੱਪੜੇ ਲਾਹਾਂ, ਚੁੰਨੀਆਂ ਸੁੱਕੀਆਂ ਪਈਆਂ ਨੇ। ਹਸਪ੍ਰੀਤ ਵੀ ਨਹੀਂ, ਅੱਜ ਇੰਨਾ ਔਖਾ ਹੋ ਗਿਆ ਲਈ ਚੁੱਲ੍ਹੇ ਤੋਂ, ਪਰ ਇਧਰ ਠੰਡ ਤਾਂ ਲੱਗਦੀ ਹੈ ਚੁੱਲ੍ਹੇ ਤੋਂ। ਪਰ ਅਸੀਂ ਪਹਿਲਾਂ ਸਿੰਪਲ ਤਰੀਕੇ ਨਾਲ ਇੱਦਾਂ ਹੀ ਔਲੇ ਪਾ ਦਿੰਦੇ ਤੇ ਬਾਹਲਾ ਉਹ ਨਹੀਂ ਕਰਦੇ ਤੇ ਔਲੇ ਆਦਾ ਵੀ ਵੈਸੇ ਆ ਇੰਨਾ ਹੀ ਨਹੀਂ, ਲੂਣ ਮਿਰਚ ਪਾਇਆ, ਔਲੇ ਤਲੇ, ਚਲੋ ਵੀ ਦੇਸੀ ਕੰਮ। ਹੁਣ ਤਾਂ ਯੂਟਿਊਬ ਨੇ ਕੂਡਰਾਂ ਤੋਂ ਰਕਾਨਾਂ ਬਣਾਤੀਆਂ ਭੈਣਾ, ਸਰਚ ਮਾਰੋ ਕੁਛ ਮਰਜ਼ੀ ਕੱਢੋ। ਦਿਨ ਹੋ ਗਏ ਤੇ ਉਹਨਾਂ ਨੂੰ ਸਮਾਨ ਲਿਆ ਬੂਹੇ ਤੇ ਪੈਣਗੇ ਕਿਵੇਂ ਆਏ ਹੁਣ ਪਤਾ ਰੁੜ ਜਾਣ। ਲਓ ਜੀ, ਆਪਣਾ ਡੱਬਾ ਪੈਕ ਕਰਤਾ, ਆ ਗਈ ਹੁਣ। ਮੈਨੂੰ ਪਤਾ ਨਹੀਂ, ਮੈਂ ਇੱਕ ਦੋ ਦਿਨਾਂ 'ਚ ਤਾਂ ਹੁਣ ਹੱਥ ਨਹੀਂ ਕਹਿ ਜਾਂਦਾ, ਤੂੰ ਤਾਂ ਦੇਖ ਕੇ ਹੁਣ ਆਹ ਪਏ ਨੇ ਔਲੇ, ਸਿੱਟ ਦੋ ਇਹਨਾਂ ਨੂੰ, ਮੈਸਾਂ ਨੂੰ ਪਾ ਦੋ। ਭੱਜ ਭੱਜ ਪਾਣੀ ਪਿਆ ਜਦੋਂ ਕੰਮ ਨਿਬੇੜਤਾ ਤਾਂ ਆ ਗਿਆ ਹੈ।
ਠੰਡੀ ਜ਼ਿਆਦੇ ਆ।
ਵੱਜ ਤਾਂ ਪਾਲੀ ਆ ਭਾਈ, ਮੈਂ ਪੀਤੀ ਨੂੰ ਛੱਡਣ ਭੱਗ ਗਈ ਉਹ ਸਕੂਲ ਤੱਕ, ਤਾਬੂ ਦੇ ਤੱਕ ਮੈਂ ਮਰਨ ਵਾਲੀ ਹੋ ਗਈ, ਆ ਕੇ ਅੱਗ ਮਚਾ ਕੇ ਸੇਕਿਆ, ਸੇਕ ਲੱਗ ਮੱਚੀ ਜਾਂਦੀ ਹੈ।
ਸੇਕਦਾ।
ਹੂੰ ਕਿਵੇਂ ਕਰਦਾ?
ਦੇਖ ਤਾਂ ਲਈਏ ਮਹਾ।
ਬਸ ਇਹਦਾ ਕਰਤਾ ਬੈਕ, ਇਹ ਥੋੜਾ ਜਿਹਾ ਹਜੇ ਗਰਮ ਨੇ ਔਲੇ, ਦੇਖ।
ਹੈਂ, ਫਿਰ ਉਹ ਰੱਖ ਰੱਖ ਕੱਢ ਕੇ।
ਹਾਂ, ਲੈ।
ਹਾਂ ਬਈ, ਖੁਸ਼ਬੂ ਵਧੀਆ।
ਹੂੰ ਖੁਸ਼ਬੂ ਵਧੀਆ ਆ। ਦੋ ਤਿੰਨ ਕੌਲੀ ਚ ਕੱਢ ਦਿੰਦੇ, ਲੈ ਲੈ ਜਾ ਢੱਕਣ ਅੰਦਰ ਧਰ ਕੇ ਮੈਂ ਇਹਨਾਂ ਨੂੰ ਕੌਲੀ ਚ ਕੱਢਦਾ।
ਐਂ ਖੁੱਲਾ ਰੱਖਦੀ ਆ ਜੀ।
ਹਾਂ, ਬਸ ਇਹ ਠੰਡਾ ਹੋ ਜਾਊਗਾ। ਅੱਜ ਪੈ ਅੱਜ ਹੱਥ ਪੈਰ ਠਰਨ ਲੱਗੇ ਨੇ, ਅੱਜ ਪਤਾ ਲੱਗਿਆ। ਐ ਤੋਂ ਪਹਿਲਾਂ ਤਾਂ ਕੱਲੀ ਧੁੰਦੇ ਦੀ। ਚਲੋ ਜੀ, ਆਪਣਾ ਅਚਾਰ ਦਾ ਕੰਮ ਨਿਬੜ ਗਿਆ। ਟਾਈਮ ਦੇਖੋ, ਹਨੇਰਾ ਬਹੁਤ ਹੋ ਗਿਆ, ਠੰਡ ਵੀ ਬਹੁਤ ਹੋ ਗਈ। ਉੱਥੇ ਗੀਜ਼ਰ 'ਚ ਪਿਆ।
ਆ ਇੱਥੇ ਤੜਕਣੀ ਚ ਪਾ ਕੇ ਧਰ। ਤੇ ਚਲੋ ਜੀ, ਹੁਣ ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ ਤੇ ਬਾਕੀ ਤੁਸੀਂ ਅਚਾਰ ਮੈਨੂੰ ਦੱਸਿਓ ਕਿੱਦਾਂ ਦਾ ਲੱਗਿਆ। ਤੇ ਮੈਂ ਵੀ ਜੋ ਵੈਸੇ ਮੈਂ ਵੀ ਕੱਢਿਆ ਤਾਂ YouTube ਤੋਂ ਹੀ ਆ, ਮੈਂ ਵੀ ਕੱਢਿਆ ਤਾਂ YouTube ਤੋਂ ਹੀ ਆ ਵੀ ਹੋਰ ਤਰੀਕੇ ਨਾਲ ਪਾਈਏ ਆਪਾਂ। ਮੱਝਾਂ ਨੂੰ ਵੀ ਠੰਡ ਹੋ ਰਹੀ ਹੈ। ਮੈਂ ਆ ਕੀ ਹੋ ਗਿਆ, ਲਾਈਟ ਵਗ ਗਈ। ਹੋਰ ਆ ਮੈਸਾਂ ਵਾਲਾ ਵੱਲੋਂ ਲੱਗੇ ਨਹੀਂ। ਚਲੋ ਜੀ, ਮਿਲਦੇ ਹਾਂ ਕੱਲ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।